ਜਥਾ ਸ਼੍ਰੀ prayagraj ਧਾਮ ਇਸ਼ਨਾਨ ਵਾਸਤੇ ਰਵਾਨਾ ਹੋ ਰਿਹਾ ਹੈ। ਸਭ ਤੋਂ ਪਹਿਲਾਂ ਇਹ ਸ਼੍ਰੀ ਧਾਮ ਅਯੋਧਿਆ, ਉਸ ਤੋਂ ਬਾਅਦ ਕਾਸ਼ੀ ਵਿਸ਼ਵਨਾਥ ਤੇ prayagraj ਹੁੰਦਾ ਹੋਇਆ ਅੰਤ ਦੇ ਵਿੱਚ ਵਰਿੰਦਾਵਨ ਹੋ ਕੇ ਸ਼ਰਧਾਲੂਆਂ ਨੂੰ ਆਪਣਾ ਦਰਸ਼ਨ ਕਰਵਾਵੇਗਾ। ਜਿਵੇਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਹੈ ਕਿ 144 ਸਾਲ ਬਾਅਦ ਇਹ mahakumbh ਆਇਆ। ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਸ਼ਹਿਰ ਦੇ ਵਿੱਚ ਇਸ mahakumbh ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਇਸ ਤੋਂ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚੋਂ ਸ਼੍ਰੀ ਅਰੁਣ ਸੂਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ 2 ਬੱਸਾਂ ਗਈਆਂ ਸੀ ਤੇ ਹੋਰ ਵੀ ਬਹੁਤ ਸਾਰੇ ਸ਼ਰਧਾਲੂ ਆਪਣੇ ਪ੍ਰਾਈਵੇਟ ਵਹੀਕਲ ਦੁਆਰਾ ਇਸ mahakumbh ਦੇ ਵਿੱਚ ਇਸ਼ਨਾਨ ਕਰਨ ਦੇ ਲਈ, ਆਪਣੀ ਜ਼ਿੰਦਗੀ ਨੂੰ ਸਵਰਗ ਬਣਾਉਣ ਦੇ ਲਈ, ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਉਂਦਾ ਹੈ। ਬੜੇ ਭਾਗਸ਼ਾਲੀ ਨੇ ਜਿਹੜੇ ਭਗਤ ਇਸ mahakumbh ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ। ਮੇਰੀ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਸਾਨੂੰ ਸਨਾਤਨ ਨੂੰ ਉੱਚਾ ਚੱਕਣ ਦੇ ਲਈ ਸਾਨੂੰ ਇਸ mahakumbh ਦੇ ਵਿੱਚ ਵੱਧ ਤੋਂ ਵੱਧ।
ਕਿੰਨਵਾਂ ਜਥਾ ਕਿੰਨਵਾਂ ਜਥਾ ਕਿਹੜੀ ਸੰਸਥਾ ਵੱਲੋਂ ਜਾ ਰਿਹਾ ਹੈ?
ਕਿਹੜੀ ਸੰਸਥਾ ਵੱਲੋਂ ਜਾ ਰਿਹਾ?
ਇਹ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਅੱਜ ਤੀਜੀ ਬੱਸ ਲਗਭਗ 60 ਯਾਤਰੀ ਜਿੱਥੇ ਜਾ ਰਹੇ ਨੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ Sirhind ਔਰ ਮੰਡੀ ਗੋਬਿੰਦਗੜ੍ਹ ਦੇ ਯਾਤਰੀ ਦੇ ਸਹਿਯੋਗ ਨਾਲ mahakumbh ਇਸ਼ਨਾਨ ਕਰਨ ਲਈ ਇਹ ਯਾਤਰਾ ਰਵਾਨਾ ਹੋ ਰਹੀ ਹੈ। ਇਸ ਵਿੱਚ ਅਸੀਂ ਅਯੋਧਿਆ ਜੀ, ਕਾਸ਼ੀ ਵਿਸ਼ਵਨਾਥ ਜੀ ਔਰ prayagraj ਜੀ ਤੋਂ ਬਾਅਦ ਵਰਿੰਦਾਵਨ ਦੇ ਦਰਸ਼ਨ ਕਰਾਂਗੇ। 144 ਸਾਲ ਬਾਅਦ ਇਹ ਜਿਹੜਾ ਇਸ਼ਨਾਨ ਕੁੰਭ mahakumbh ਦਾ ਇਹ ਯੋਗ ਬਣਿਆ ਹੈ, ਇਸ ਦਾ Sirhind ਵਾਸੀ, ਗੋਬਿੰਦਗੜ੍ਹ ਵਾਸੀ ਪੂਰਾ ਇਸ ਦਾ ਲਾਭ ਉਠਾ ਰਹੇ ਨੇ।